ਦਾ ਕਹਿਣਾ ਮਿੱਤਰ ਪਿਆਰੇ ਨੂੰ।
ਹੋਏ ਮਰਨ ਪਰਵਾਣੋ, ਜੀ ਹੋਏ ਮਰਨ ਪਰਵਾਣੋ, ਮਰਨ ਮੁਣਸਾ ਸੂਰ ਹੱਕ ਹੈ, ਮਰਨ ਮੁਣਸਾ ਸੂਰ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ।
ਆਏ ਹਮ ਕਾਜੇ ਜਗਤ ਮੋ ਆਏ, ਹਮ ਕਾਜੇ ਜਗਤ ਮੋ ਆਏ।
ਇਸ ਸ਼ਬਦ ਨੂੰ ਖਿਆਲ ਦਾ ਰੂਪ ਦਿੱਤਾ ਗਿਆ, ਖਿਆਲ ਵਿੱਚ ਇਹ ਸ਼ਬਦ ਲਿਖਿਆ ਗਿਆ ਹੈ, ਲਿਖਤੀ ਰੂਪ ਵਿੱਚ ਵੀ ਇਹ ਖਿਆਲ ਆਉਂਦਾ ਹੈ। ਉਦੋਂ ਗੁਰੂ ਸਾਹਿਬ ਨੇ ਤੀਰ ਦੇ ਨਾਲ ਇੱਕ ਕਾਹੀ ਦੇ ਬੂਝੇ ਨੂੰ ਪੁੱਟਿਆ ਸੀ ਔਰ ਗੁਰੂ ਸਾਹਿਬ ਨੇ ਬਚਨ ਕੀਤਾ ਸੀ ਕਿ ਅੱਜ ਤੋਂ ਮੁਗਲਾਂ ਦੀ ਜੜ੍ਹ ਪੱਟੀ ਗਈ। ਸੋ ਆਓ ਉਹ ਖਿਆਲ, ਉਹ ਸ਼ਬਦ, ਉਸ ਨੂੰ ਸਰਵਣ ਕਰੀਏ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ। ਆਗੇ ਆਖੀਐ, ਦਰਗਹਿ ਪਾਵੈ ਸਾਚੀ ਮਾਣੋ, ਦਰਗਹਿ ਪਾਵੈ ਸਾਚੀ ਮਾਣੋ, ਦਰਗਹਿ ਪਾਵੈ ਸਾਚੀ ਮਾਣੋ। ਮਰਨ ਮੁਨਸਾ ਸੂਰਿਆ ਹੱਕ ਹੈ, ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ।
ਜੋੜਦੇ ਨੇ ਜੰਗ, ਚਮਕੌਰ ਦੀ ਜੰਗ, ਲੇਕਿਨ ਸਰਹੰਦ ਨਾਲ ਜੰਗ ਸ਼ਬਦ ਨਹੀਂ ਜੋੜਦੇ, ਇਸ ਨਾਲ ਜੋੜਦੇ ਨੇ ਸਾਕਾ। ਸਾਕਾ ਉਹ ਹੁੰਦਾ ਹੈ ਜਿੱਥੇ ਸ਼ਹੀਦ ਹੋਣ ਵਾਸਤੇ ਕੋਈ ਆਪ ਜਾਂਦਾ, ਉਸ ਨੂੰ ਕਹਿੰਦੇ ਨੇ ਸਾਕਾ। ਇੱਕ ਪ੍ਰਮਾਣ ਮੈਂ ਹੋਰ ਤੁਹਾਡੇ ਸਾਹਮਣੇ ਰੱਖ ਦਿਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਹਾਦਤ ਦੇ ਬਾਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤਿੰਨ ਕਾਰਨ ਲਿਖੇ ਨੇ, ਉਹ ਤਿੰਨੇ ਮੈਂ ਤੁਹਾਨੂੰ ਸੁਣਾ ਦਿਆਂ। ਕਹਿੰਦੇ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਇਹ ਵੀ ਉਹਨਾਂ ਸਾਕਾ ਕਿਹਾ ਹੈ, ਕਿਉਂਕਿ ਕੋਈ ਜੰਗ ਕਰਨ ਨਹੀਂ ਗਏ, ਸ਼ਹੀਦ ਹੋਣ ਵਾਸਤੇ ਗਏ ਨੇ, ਆਪ ਗਏ ਨੇ। ਧਰਮ ਹੇਤ ਸਾਕਾ ਜਿਨ ਕੀਆ। ਇਹ ਸਾਕਾ ਕਿਸ ਵਾਸਤੇ ਕੀਤਾ? ਧਰਮ ਵਾਸਤੇ। ਸੀਸ ਦੀਆ ਪਰ ਸਿਰ ਨਾ ਦੀਆ, ਸਾਧਨ ਹੇਤ ਇਤੀ ਜਿਨ ਕਰੀ। ਇਹ ਸ਼ਹਾਦਤ ਸੀ।
ਅਕਾਲ ਨੂੰ।
ਉਹ ਸਿਰ ਝੁਕਦਾ ਹੈ ਗੁਜਰੀ ਦੇ ਲਾਲ ਨੂੰ।
ਸਿਰ ਝੁਕਦਾ ਹੈ ਗੁਜਰੀ ਦੇ ਲਾਲ ਨੂੰ।
ਓ ਧੰਨ ਕੁਰਬਾਨੀਆਂ ਸ਼ਹਿਨਸ਼ਾਹ
ਦਾਤਿਆ, ਪੁੱਤਰਾਂ ਦੇ ਦਾਨੀਆਂ ਜੀ, ਧੰਨ ਕੁਰਬਾਨੀ।
ਮੇਰਾ ਮਨ, ਮੇਰਾ ਸਰੀਰ ਸਭ ਕੁਝ ਇਹਨਾਂ ਦਾ। ਗੁਰੂ ਸਾਹਿਬ ਜੀ ਨੇ ਇੰਨਾ ਮਾਣ ਦਿੱਤਾ, ਇਹਨਾਂ ਗਰੀਬ ਸਿੱਖਾਂ ਤੋਂ।
ਮਹਾਰਾਜ, ਸਾਡੇ ਅੱਜ ਸੱਤਵਾਂ ਮਹਾਨ ਕੀਰਤਨ ਸੀ, ਜੋ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਕਰਵਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਜੋ ਪਿੰਡ ਦੀ ਨਾਲ ਸਾਧ ਸੰਗਤ ਦੇ ਸਹਿਯੋਗ ਨਾਲ ਔਰ ਜੋ ਸਾਡੇ ਬੱਚੇ ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਨੇ, ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ, ਜੋ ਕਿ ਬਹੁਤ ਮਤਲਬ ਵਧੀਆ, ਸਭ ਤੋਂ ਵਧੀਆ ਪ੍ਰੋਗਰਾਮ ਰਿਹਾ ਸਾਡਾ। ਪਰਮਾਤਮਾ ਨੇ ਸਾਥ ਦਿੱਤਾ ਹੈ, ਮੌਸਮ ਨੇ ਸਾਥ ਦਿੱਤਾ ਹੈ, ਇਸ ਕਰਕੇ ਸਮਾਪਤੀ ਵੱਲ ਵਧਿਆ ਹੈ। ਇੱਥੇ ਹੀ ਧੰਨਵਾਦ ਜੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਅਸੀਂ ਪਿੰਡ ਕਾਲੇਬਾਗ ਤੋਂ ਸੁਖਪਾਲ ਸਿੰਘ ਤੇ ਅੱਜ ਸਾਡੇ ਪਿੰਡ 28 ਦਸੰਬਰ ਨੂੰ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਤੇ ਸਮਾਗਮ ਕਰਾਇਆ, ਜਿੱਥੇ ਇਸ ਟਾਈਮ 4 ਤੋਂ 5 ਜਥੇ ਸਾਡੇ ਪਿੰਡ ਪਹੁੰਚੇ ਆ ਤੇ ਬਹੁਤ ਵੱਧ ਚੜ੍ਹ ਕੇ ਸੰਗਤਾਂ ਨੇ ਵੀ ਸਹਿਯੋਗ ਦਿੱਤਾ ਤੇ ਜਥੇ ਸਾਡੇ ਇੱਥੇ ਪਹੁੰਚੇ ਜੀ। ਕਥਾਵਾਚਕ ਆਪਣੇ ਦਰਬਾਰ ਸਾਹਿਬ ਤੋਂ, ਮੰਜੀ ਸਾਹਿਬ ਤੋਂ ਕਥਾ ਕਰਦੇ ਜਿਹੜੇ ਭਾਈ ਜਸਵੰਤ ਸਿੰਘ ਜੀ ਪਰਵਾਨਾ ਜੀ ਤੇ ਇੱਕ ਵਿਸ਼ਰੀ ਜਥਾ ਭਾਈ ਗੁਰਜੀਤ ਸਿੰਘ ਜੀ ਭੱਠਲ, ਹੋਰ ਵੀ ਜਥੇ ਵਧੀਆ ਵਧੀਆ ਪਹੁੰਚੇ ਨੇ। ਤੇ ਆਪਾਂ ਚਾਹੁੰਦੇ ਹਾਂ ਕਿ ਅਗਲੇ ਸਾਲ ਵੀ ਵਾਹਿਗੁਰੂ ਦੀ ਕਿਰਪਾ ਨਾਲ ਇੱਦਾਂ ਹੀ ਸਮਾਗਮ, ਸੱਤਵਾਂ ਸਮਾਗਮ ਹੈ, ਅਗਲੇ ਸਾਲ ਵੀ ਵੱਧ ਚੜ੍ਹ ਕੇ ਸੰਗਤ ਸਾਡੇ ਕੋਲ ਪਹੁੰਚੇ। ਪਿੰਡ ਦੇ ਵਿੱਚ ਬਹੁਤ ਉਤਸ਼ਾਹ ਹੈ ਪੂਰੇ ਨਗਰ ਦੇ ਵਿੱਚ ਤੇ ਬਾਕੀ ਇਹ ਹੈ ਕਿ ਸੰਗਤ ਆਪਾਂ ਕਹਿੰਦੇ ਹਾਂ ਵੱਧ ਤੋਂ ਵੱਧ ਸਾਡੇ ਕੋਲ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪਿੰਡ ਕਾਲੇਬਾਗ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਜੋ ਸੰਗਤ ਇੱਥੇ ਅੱਜ ਕਾਲੇਬਾਗ ਪਹੁੰਚੀ ਹੈ, ਨਗਰ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਹਨ। ਅੱਜ ਗੁਰੂ ਘਰ ਵਿੱਚ ਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਮਤਲਬ ਸ਼ਰਧਾਂਜਲੀਆਂ ਭੇਟ ਕੀਤੀਆਂ ਹਨ। ਬਹੁਤ ਬਹੁਤ ਧੰਨਵਾਦ ਸਾਰੀ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।